ਹਾਏ ਓਏ ਰੱਬਾ, ਬਸ ਆਹੀ ਦਿਨ ਦੇਖਣੇ ਰਹਿ ਗਏ ਸੀ। ਇੱਕ ਮਾਂ ਜਿਹਨੇ ਆਪਣੇ ਬੱਚੇ ਨੂੰ ਦਰਦਾਂ ਦੇ ਨਾਲ ਜੰਮਿਆ ਹੋਵੇ, ਪਾਲਿਆ ਹੋਵੇ ਤੇ ਉਸੇ ਧੀ ਨੂੰ ਆਪਣੇ ਹੱਥੀਂ ਜ਼ਹਿਰ ਦੇ ਕੇ ਮਾਰ ਦਿੱਤਾ ਹੋਵੇ, ਤਾਂ ਇਸ ਤੋਂ ਵੱਡੀ ਦਰਿੰਦਗੀ ਹੋਰ ਕੀ ਹੋ ਸਕਦੀ ਹੈ? ਸਤਿ ਸ਼੍ਰੀ ਅਕਾਲ ਜੀ, Noorvarjot Talks ਤੁਸੀਂ ਦੇਖ ਰਹੇ ਹੋ। ਤਾਂ ਅੱਜ ਦੀ ਕਹਾਣੀ ਲੈ ਕੇ ਹਾਜ਼ਰ ਹਾਂ, ਇੱਕ ਮਾਂ ਦਾ ਘਟੀਆ ਕੰਮ। ਤਿੰਨ ਜਵਾਕਾਂ ਦੀ ਮਾਂ ਨੇ ਪਿਆਰ ਪਾ ਲਿਆ, ਇਸ਼ਕ 'ਚ ਇੰਨੀ ਅੰਨ੍ਹੀ ਹੋ ਗਈ ਕਿ ਉਹਨੂੰ ਆਪਣੇ ਬੱਚੇ ਨਹੀਂ ਦਿਖੇ, ਪਰਿਵਾਰ ਨਹੀਂ ਦਿਖਿਆ ਤੇ ਆਪਣੀ 13 ਸਾਲਾਂ ਦੀ ਮਾਸੂਮ ਧੀ ਨੂੰ ਮੌਤ ਦੀ ਘਾਟ ਉਤਾਰ ਦਿੱਤਾ। ਕੀ ਕਾਰਨ ਸੀ ਕਿ ਉਹ ਲੜਕੀ ਉਸਦੇ ਪਿਆਰ ਦੇ ਵਿੱਚ ਰੋੜਾ ਬਣ ਰਹੀ ਸੀ? ਹੁਣ ਇੱਕ ਮਾਂ ਇਸ ਤਰ੍ਹਾਂ ਕਿਵੇਂ ਕਰ ਸਕਦੀ ਹੈ? ਇੱਕ ਬੱਚੀ ਨੂੰ ਕਿਵੇਂ ਮਾਰ ਦਿੱਤਾ? ਐਡਾ ਵੱਡਾ ਜਿਗਰਾ ਕਿ ਆਪਣੀ ਢਿੱਡੋਂ ਜੰਮੀ ਦੀ ਉਹ ਵੀ 13 ਸਾਲਾਂ ਦੀ ਬੱਚੀ ਨੂੰ ਮਾਰ ਦਿੱਤਾ ਹੋਵੇ। ਇਹੋ ਜਿਹਾ ਦਿਲ ਲੋਕੀ ਕਿੱਥੋਂ ਲੈ ਕੇ ਆਉਂਦੇ ਨੇ? ਸਮਾਜ ਦੇ ਵਿੱਚ ਹੋ ਰਹੀਆਂ ਇਹਨਾਂ ਚੀਜ਼ਾਂ ਨੇ ਮਨ ਖਰਾਬ ਕਰ ਦਿੱਤਾ, ਰਿਸ਼ਤਿਆਂ ਤੇ ਭਰੋਸਾ ਉੱਠ ਚੁੱਕੇ। ਕਹਿੰਦੇ ਨੇ ਕਿ ਮਾਂ ਧੀ ਦਾ ਰਿਸ਼ਤਾ ਬਹੁਤ ਹੀ ਚੰਗਾ ਰਿਸ਼ਤਾ ਹੁੰਦਾ ਹੈ, ਕਹਿ ਲਓ ਕਿ ਦੋਸਤਾਂ ਵਾਂਗ ਮਾਵਾਂ ਧੀਆਂ ਰਹਿੰਦੀਆਂ ਨੇ, ਪਰ ਕੀ ਪਤਾ ਸੀ ਕਿ ਧੀ ਦੇ ਨਾਲ ਇਸ ਤਰ੍ਹਾਂ ਹੋਊਗਾ ਕਿ ਉਹਦੀ ਮਾਂ ਹੀ ਉਹਨੂੰ ਮਾਰ ਦਊਗੀ। ਉਹ ਮਾਂ ਜਿਹੜੀ ਆਪਣੇ ਬੱਚੇ ਨੂੰ ਬਚਾ ਬਚਾ ਕੇ ਰੱਖਦੀ ਹੈ, ਉਹ ਮਾਂ ਜਿਹੜੀ ਆਪਣੇ ਬੱਚੇ ਤੇ ਝਰੀਟ ਨਹੀਂ ਪੈਣ ਦਿੰਦੀ ਵੀ ਉਹਦੇ ਕੋਈ ਸੱਟ ਨਾ ਵੱਜ ਜੇ, ਤੇ ਅੱਜ ਉਸੇ ਮਾਂ ਨੇ ਆਪਣੀ ਧੀ ਦਾ ਕਤਲ ਕਰ ਦਿੱਤਾ ਸਿਰਫ ਆਸ਼ਕੀ ਦੇ ਚੱਕਰਾਂ 'ਚ। ਤਾਂ ਇਹ ਕਹਾਣੀ ਦੋਸਤੋ ਮੋਹਾਲੀ ਦੀ ਹੈ, ਮੋਹਾਲੀ ਦੇ ਸ਼ਾਮਪੁਰ ਇਲਾਕੇ ਦੀ, ਜਿੱਥੇ ਇੱਕ ਔਰਤ ਅੰਗਰੇਜ਼ ਕੌਰ ਜਿਸ ਦਾ ਨਾਂ ਸੀ, ਤਾਂ ਉਹਦੇ ਆਪਣੇ ਜੇਠ ਦੇ ਨਾਲ ਹੀ ਸੰਬੰਧ ਸਨ, ਉਸ ਦੇ ਨਾਲ ਪਿਆਰ ਕਰਦੀ ਸੀ, ਪਿਆਰ ਦੇ ਵਿੱਚ ਅੰਨ੍ਹੀ ਹੋ ਗਈ। ਔਰ ਪਤੀ ਜਿਹੜਾ ਸੀਗਾ ਉਹ ਫੌਜ ਦੇ ਵਿੱਚ ਸੀ, ਤਾਂ ਬਹੁਤ ਘੱਟ ਆਉਂਦਾ ਸੀ ਡਿਊਟੀ ਦੇ ਦੌਰਾਨ। ਤਾਂ ਤਿੰਨ ਬੱਚਿਆਂ ਦੀ ਇਹ ਮਾਂ ਸੀ, ਜਿਹਦੇ ਵਿੱਚ ਇੱਕ ਸਭ ਤੋਂ ਵੱਡੀ ਧੀ ਜਿਸ ਦੀ ਉਮਰ 13 ਸਾਲ ਦੀ ਸੀ, ਜਿਸ ਦਾ ਨਾਂ ਪ੍ਰੀਤ ਸੀ, ਤਾਂ ਉਸ ਨੂੰ ਉਸਨੇ ਮਾਰ ਦਿੱਤਾ। ਕਾਰਨ ਕੀ ਰਿਹਾ ਕਿ ਪ੍ਰੀਤ ਨੂੰ ਉਸਦੇ ਤਾਏ ਦੇ ਨਾਲ, ਜਿਹੜੇ ਵਿਅਕਤੀ ਨੂੰ ਪਿੰਡ ਦੇ ਵਿੱਚ ਉਹਦਾ ਤਾਇਆ ਲੱਗਦਾ, ਉਸਨੂੰ ਤਾਇਆ ਕਹਿ ਕੇ ਬੁਲਾਉਂਦੀ ਆ, ਉਹਦੀ ਮਾਂ ਦਾ ਜੇਠ ਹੁੰਦਾ ਹੈ, ਉਹਦਾ ਤੇ ਉਸਦੀ ਮਾਂ ਦੇ ਗਲਤ ਰਿਸ਼ਤੇ ਬਾਰੇ ਪਤਾ ਲੱਗਦਾ ਹੈ। ਤਾਂ ਉਸ ਤੋਂ ਬਾਅਦ ਇਸੇ ਡਰ ਤੋਂ ਆ ਕੇ ਮਾਂ ਨੇ ਆਪਣੀ ਬੱਚੀ ਨੂੰ ਖਤਮ ਕਰ ਦਿੱਤਾ, ਜ਼ਹਿਰ ਦਿੱਤੀ, ਉਸ ਤੋਂ ਬਾਅਦ ਗਲਾ ਘੋਟ ਕੇ ਮਾਰ ਦਿੱਤਾ ਤੇ ਉਸ ਤੋਂ ਬਾਅਦ ਆਪਣੇ ਪ੍ਰੇਮੀ ਦੇ ਨਾਲ ਉਸ ਲੜਕੀ ਦਾ ਸੰਸਕਾਰ ਕਰ ਦਿੱਤਾ। ਬਹੁਤ ਹੀ ਵਾਹਿਯਾਤ ਹਰਕਤ ਸੀ, ਬਹੁਤ ਹੀ ਘਟੀਆ ਹਰਕਤ ਸੀ ਜੋ ਸੁਣਿਆ, ਕਿਉਂਕਿ ਬਹੁਤ ਹੀ ਤਾਇਆ ਵੀ ਇੱਕ ਪਿਓਆਂ ਦੀ ਤਰ੍ਹਾਂ ਹੁੰਦਾ, ਜਿਹਨੂੰ ਆਪਾਂ ਵੱਡਾ ਤਾਇਆ ਕਹਿ ਦਿੰਨੇ ਆ, ਹਨਾ, ਵੱਡੇ ਪਾਪਾ ਕਹਿ ਦਿੰਨੇ ਆ ਤਾਏ ਨੂੰ ਆਪਾਂ, ਤੇ ਉਹ ਤਾਇਆ ਇਸ ਤਰ੍ਹਾਂ ਦੀ ਹਰਕਤ ਕਰ ਰਿਹਾ ਹੋਵੇ ਤੇ ਬਹੁਤ ਵੱਡੀ ਗੱਲ ਹੈ। ਇਸ ਔਰਤ ਨੇ ਸੋਚਿਆ ਹੋਊਗਾ ਕਿ ਮੇਰੇ ਇਹ ਜਿਹੜੇ ਕਾਲੇ ਕਾਰਨਾਮੇ ਆ, ਮੇਰਾ ਇਹ love loveaffair ਆ, ਜਿਹਦੀ ਕਹਾਣੀ ਸ਼ਾਇਦ ਇਹ ਲੜਕੀ ਕਿਤੇ ਸੁਣਾ ਨਾ ਦੇਵੇ, ਕਿਉਂਕਿ ਉਸ ਬੱਚੀ ਨੂੰ ਪਤਾ ਲੱਗ ਗਿਆ ਸੀਗਾ ਕਿ ਮੇਰੀ ਮਾਂ ਤਾਂ ਗਲਤ ਹੈ, ਉਹਦੇ ਉਸ ਦੇ ਨਾਲ ਗਲਤ ਸੰਬੰਧ ਨੇ, ਤੇ ਉਹ ਕਿਤੇ ਸਾਰੇ ਕਿਤੇ ਦੱਸ ਨਾ ਦਵੇ। ਪਰ ਹੁਣ ਕੀ ਕੀਤਾ?
ਧੀ ਵੀ ਮਾਰ ਦਿੱਤੀ, ਹੁਣ ਤਾਂ ਪੂਰੀ ਦੁਨੀਆ ਸਾਹਮਣੇ ਜਗ ਜ਼ਾਹਰ ਹੋ ਗਿਆ। ਤੇ ਪਤਾ ਲੱਗਿਆ ਕਿ ਇਹ ਔਰਤ ਆਪਣੀ ਬੱਚੀ ਨੂੰ ਮਾਰਨ ਤੋਂ ਬਾਅਦ ਦੂਜੇ ਬੱਚੇ ਵੀ ਛੱਡ ਗਈ ਔਰ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋ ਗਈ। ਸੋ ਇਹ ਸਭ ਕੁਝ ਚੱਲ ਰਿਹਾ ਹੈ ਸਮਾਜ ਦੇ ਵਿੱਚ। ਸੋ ਕੀ ਕਹਿਣਾ ਚਾਹੋਗੇ ਇਸ ਮਾਂ ਦੀ ਇਸ ਘਟੀਆ ਹਰਕਤ ਨੂੰ ਲੈ ਕੇ? ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝਾ ਕਰੋ। ਔਰ ਬਹੁਤ ਸਾਰੀਆਂ ਚੀਜ਼ਾਂ ਸਮਾਜ ਦੇ ਵਿੱਚ ਹੋ ਰਹੀਆਂ ਨੇ, ਸੋਸ਼ਲ ਇਸ਼ੂਜ਼ ਨੇ, ਜਿਨ੍ਹਾਂ ਤੇ ਤੁਹਾਨੂੰ ਲੱਗਦਾ ਹੈ ਕਿ ਅਸੀਂ ਉਹ ਮੁੱਦੇ ਚੱਕੀਏ, ਗੱਲਬਾਤ ਕਰੀਏ, ਤਾਂ ਮੈਨੂੰ ਟਾਈਮ ਟੂ ਟਾਈਮ ਤੁਸੀਂ ਜ਼ਰੂਰ ਆਪਣੀ ਰਾਏ ਦਿੰਦੇ ਰਿਹਾ ਕਰੋ। ਹੁਣ ਦਿਓ ਆਗਿਆ, ਸਤਿ ਸ਼੍ਰੀ ਅਕਾਲ।